ਇਹਨਾਂ ਨੇ ਮਾਂ ਦੇ ਪੁੱਤਾਂ ਨੇ 3 ਸਾਲ 'ਚ ਹੀ ਜਲਵੇ ਕਰਤੇ। 2.75 ਲੱਖ ਕਰੋੜ ਕਰਜ਼ਾ ਸੀ, ਆਂਦੇ ਹੁੰਦੇ ਸੀ ਨਾ ਇਹ, ਹੁਣ ਕਿੰਨਾ ਹੈ? 4.5 ਲੱਖ ਕਰੋੜ ਹੋ ਚੱਲਿਆ। 4.5 ਲੱਖ ਕਰੋੜ ਕਰਜ਼ਾ ਹੈ, 10 ਲੱਖ ਕਰੋੜ ਆਪਣੀ ਇਕਨੋਮੀ ਦਾ ਸਾਈਜ਼ ਹੈ। ਜਿਸ ਦਿਨ 5 ਟੱਪ ਗਿਆ, ਆਪਾਂ ਨੂੰ ਕਰਜ਼ਾ ਵੀ ਨਹੀਂ ਮਿਲਣਾ, ਤਨਖਾਹਾਂ ਨਹੀਂ ਦੇ ਪਾਵਾਂਗੇ। ਕਦੇ ਸੁਣਿਆ ਪੰਜਾਬ ਸਰਕਾਰ ਨੂੰ 18% ਤੇ ਵਿਆਜ ਤੇ ਪੈਸਾ ਮਿਲੇ? ਆ ਪਿਛਲੀ ਵਾਰੀ ਇਹਨਾਂ ਦਾ ਫਾਈਨਾਂਸ ਮਿਨਿਸਟਰ ਖੁਸ਼ ਹੋ ਰਿਹਾ ਹੈ, ਪ੍ਰੈਸ ਕਾਨਫਰੰਸ 'ਚ ਦੱਸ ਰਿਹਾ ਸਾਨੂੰ 8000 ਕਰੋੜ ਮਿਲ ਗਿਆ। ਉਹ ਲਾਹਨਤ ਹੈ ਯਾਰ, ਕਰਜ਼ਾ ਲੈ ਕੇ ਵੀ ਕੋਈ ਦੱਸਦਾ ਹੁੰਦਾ? ਆਪਣੇ ਪਿੰਡਾਂ 'ਚ ਨਹੀਂ ਦੱਸਦੇ। ਇਹ ਫਾਈਨਾਂਸ ਮਿਨਿਸਟਰ ਪ੍ਰੈਸ ਕਾਨਫਰੰਸ ਕਰ ਰਿਹਾ, ਇਹ ਪ੍ਰਾਪਤੀ ਹੈ। ਹੋ ਕੀ ਰਿਹਾ? ਇਹਨਾਂ ਦੇ ਅਰਵਿੰਦ ਕੇਜਰੀਵਾਲਾਂ ਦੇ ਸੀਗੇ 20,000 ਕਰੋੜ ਰੈਵਨਿਊ ਵਧਾ ਦਿਆਂਗੇ ਰੇਤੇ 'ਚ। ਕਿੰਨਾ ਵਧਿਆ? ਪਿਛਲੇ ਸਾਲ ਦਾ ਰੈਵਨਿਊ ਪਤਾ ਕਿੰਨਾ ਰੇਤੇ ਦਾ? 288 ਕਰੋੜ ਰੁਪਈਆ। ਸੁਖਪਾਲ ਸਿੰਘ ਖਹਿਰਾ ਮੇਰੇ ਵੀ ਦੋਸਤ ਨੇ। ਜੇ ਕਾਂਗਰਸ ਦੀ ਸਰਕਾਰ ਆ ਗਈ, ਉਹ ਕਾਂਗਰਸ ਪਾਰਟੀ 'ਚ ਨੇ, ਕਰਾਉਣਗੇ ਕਾਂਗਰਸ ਤੋਂ ਇਹ ਸਾਰਾ ਕੁਝ।
ਕਹਿੰਦੇ ਲਹਿਦਾ ਚੱਲਦੇ ਨੇ ਕਾਂਗਰਸ ਤੋਂ ਤਾਂ ਬੜਾ ਲਹਿਦਾ ਚੱਲਦੇ।
ਤੇ ਫਿਰ ਕਾਂਗਰਸ 'ਚ ਹੈਗੇ ਕਿਉਂ ਨੇ? ਸਾਡਾ ਆਜ਼ਾਦੀ ਤੋਂ ਪਹਿਲਾਂ 160 MAF ਪਾਣੀ ਸੀ, ਆਜ਼ਾਦੀ ਤੋਂ ਬਾਅਦ 33 MAF ਪਾਣੀ ਸੀ, ਅੱਜ ਸਾਡੇ ਕੋਲੇ 11 ਵੀ ਨਹੀਂ, 7-8 MAF ਰਹਿ ਗਿਆ। ਇਹ ਕਿਹਦੀ ਦੇਣ ਹੈ? ਸਭ ਤੋਂ ਇੱਕ ਨੰਬਰ ਤੇ ਕਾਂਗਰਸ ਦੀ। ਨਰਿੰਦਰਦੀਪ ਨਾਲ ਕੀ ਕੀਤਾ ਹੈ? ਆਪਣਾ ਗੋਨਿਆਣੇ ਵਾਲੇ ਨਾਲ ਚਾਰ ਭਾਸ਼ਾਵਾਂ ਦਾ ਗਿਆਤਾ, 16 ਥਾਈਂ ਕਰੰਟ ਲਾਇਆ। ਪੋਸਟਮਾਰਟਮ ਦੀ ਰਿਪੋਰਟ ਨਾ ਹੁੰਦੀ ਤੇ ਇਹਨਾਂ ਨੇ ਪਤਾ ਨਹੀਂ ਕੀ ਕਹਿਣਾ ਸੀ। ਚਾਰ ਪੁਲਿਸ ਵਾਲੇ ਨਾਮਜ਼ਦ, ਦੋ ਬੰਦੇ ਦੂਜੇ ਨਾਮਜ਼ਦ, ਇੱਕ ਹੈਗਾ ਇਨਫਾਰਮਰ ਸੀ ਜਿਹੜਾ ਪੁਲਿਸ ਦਾ, ਇੱਕ ਉਹਦਾ ਸੋ ਕਾਲਡ ਦੋਸਤ। 6 ਬੰਦੇ 2 ਮਹੀਨੇ ਹੋ ਗਏ ਫੜੇ ਨਹੀਂ ਗਏ। ਆਫ the record ਸਾਰਿਆਂ ਨੇ ਪਤਾ ਮੈਨੂੰ ਕੀ ਕਿਹਾ? ਕਿ ਅਸੀਂ ਸਾਰੇ ਕੋਈ 5 ਲੱਖ, ਕੋਈ 10 ਲੱਖ, ਕੋਈ 20 ਲੱਖ, ਕੋਈ ਕਰੋੜ, ਕੋਈ 2 ਕਰੋੜ ਦਿੰਨੇ ਆ। ਕਿੰਨਾਂ ਨੂੰ? ਆ ਜਿਹੜੇ ਮੁੰਡੇ ਸਾਡੇ ਹੀ ਬੰਦੂਕਾਂ ਚੱਕੀ ਫਿਰਦੇ ਨੇ, ਗੈਂਗਸਟਰ ਕਹਿੰਦੇ ਜਿਹਨੂੰ ਆਪ। ਉਹ ਆਂਦੇ ਜੀ, ਮੈਂ ਕਿਹਾ ਕਾਹਦੇ ਦਿੰਨੇ ਆ ਵੈਸੇ? ਆਂਦੇ ਜੀ ਪ੍ਰੋਟੈਕਸ਼ਨ ਮਨੀ ਆ। ਤੇ ਮੈਂ ਕਿਹਾ ਪੁਲਿਸ ਨੂੰ ਤਨਖਾਹਾਂ ਕਿਹੜੀ ਗੱਲ ਦੀਆਂ ਮਿਲਦੀਆਂ? ਜਿੰਨੇ ਗੈਂਗਸਟਰ ਸੀ ਉਹਨਾਂ ਦੇ ਗੋਲੀ ਵੱਜੀ। ਮੈਂ ਆਪਦੇ ਮੁੰਡਿਆਂ ਨੂੰ ਕਹਿਣਾ ਚਾਹੂੰਗਾ, ਸਾਨੂੰ ਤੁਹਾਡੀ ਬਹਾਦਰੀ ਦੀ ਜ਼ਰੂਰਤ ਹੈ, ਜ਼ਰੂਰਤ ਹੈ। ਇਹ ਬਹਾਦਰੀਆਂ ਜ਼ਾਇਆ ਨਾ ਕਰੋ, ਇਹਦਾ ਐਂਡ ਨਤੀਜਾ ਗੋਲੀ ਹੈ। ਅਨਆਫੀਸ਼ੀਅਲ ਗਿਣਤੀ ਹੋ ਚੁੱਕੀ ਹੈ, ਮੈਂ ਉਹਦਾ ਤੈਨੂੰ ਸੱਚ ਦੱਸ ਰਿਹਾ, 47% ਰਹਿ ਗਈ ਆਪਣੀ ਪਾਪੂਲੇਸ਼ਨ, ਜਦ ਕਿ ਐਡਾ ਕੁ ਪੰਜਾਬ ਰਹਿ ਗਿਆ ਪਹਿਲਾਂ ਹੀ, ਉਹਦੇ 'ਚ ਵੀ ਆਪਾਂ ਘੱਟ ਗਿਣਤੀ ਹੋ ਚੱਲੇ ਆਂ। ਇੱਕ ਬਾਹਰਲਾ ਬੰਦਾ ਪਿੰਡ 'ਚ ਆ ਜਾਏ, ਸਾਰਾ ਪਿੰਡ ਪਤੰਦਰ ਹਿੰਦੀ ਬੋਲੀ ਜਾਊ ਉਹਦੇ ਨਾਲ। ਉਹ ਕਿੱਧਰ ਕੋ ਚੱਕਾ ਮੂੰਹ ਚੱਕਲ ਦੱਸ ਓਏ, ਆਪਦੀ ਲੈਂਗੁਏਜ ਬੋਲ ਲਓ ਯਾਰ, ਆਪਦੀ ਇੱਜ਼ਤ ਆਪਦੇ ਹੱਥ ਹੈ। ਓਏ ਹੁਣ ਤੱਕ ਤਾਂ ਤੁਹਾਡਾ ਹਿੰਦੁਸਤਾਨ ਸਾਰਾ ਲੱਗ ਕੇ, ਫੋਰਸ ਲੱਗ ਕੇ 3 MAF extra ਮਿਲਣਾ ਸੀ ਪੰਜਾਬ ਨੂੰ ਉਸ ਸੰਧੀ ਮੁਤਾਬਕ, ਉਹ ਤਾਂ ਲੈ ਨਹੀਂ ਪਾਏ। ਤੁਸੀਂ ਅਜਿਆਂ ਨੇ 23 MF ਲੈ ਆਉਂਗੇ? ਪਤਾ ਹੈ ਇਹਨਾਂ ਨੂੰ ਨਹਿਰ ਕਿੱਥੋਂ ਆਊਗੀ? ਤੇ ਜੇ ਪਾਕਿਸਤਾਨ ਜਮਾਂ ਨਾ ਬੋਲੇ, ਵਰਲਡ ਬੈਂਕ ਕਹਿ ਦੇ ਕਰ ਲੋ, ਜਦ ਕਿ ਅਮਰੀਕਾ ਨੇ ਉਸ ਸੰਧੀ ਨੂੰ ਆਪਦੀ ਸੁਰੱਖਿਆ ਨਾਲ ਜੋੜਿਆ ਹੋਇਆ ਹੈ। ਅਮਰੀਕਾ ਵੀ ਕਹਿ ਦੇ, ਚਾਈਨਾ ਵੀ ਕਹਿ ਦੇ ਕਰ ਲੋ, ਫੇਰ ਵੀ 25 ਤੋਂ 30 ਸਾਲ ਨਹੀਂ ਕਰ ਸਕਦੇ।
ਪੰਜਾਬ ਦੇ ਮੁੱਖ ਮੰਤਰੀ bhagwantman ਕਿਹਾ ਕਰਦੇ ਸੀਗੇ ਕਿ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦੇ ਨਾਲ ਖੜਾ ਹੋਇਆ ਤੇ ਪੰਜਾਬ ਦਾ ਪੁੱਤ ਹਾਂ, ਪੰਜਾਬ ਦੇ ਨਾਲ ਖੜਾ ਹੋਇਆ। ਪਰ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਸਵਾਲ ਚੁੱਕ ਰਹੇ ਨੇ ਕਿ ਜਦੋਂ ਸਾਨੂੰ ਲੋੜ ਪੈਂਦੀ ਹੈ, ਅਸਲ ਮੁੱਦਿਆਂ ਤੇ ਲੋੜ ਪੈਂਦੀ ਆ, ਉਦੋਂ ਤੁਸੀਂ ਕਿੱਥੇ ਹੁੰਦੇ ਹੋ? ਉਦੋਂ ਸਾਡੀ ਗੱਲ ਕਿਉਂ ਨਹੀਂ ਸੁਣਦੇ? ਜੇ ਅਸੀਂ ਧਰਨਾ ਪ੍ਰੋਟੈਸਟ ਕਰਦੇ ਹਾਂ ਤਾਂ ਤੁਸੀਂ ਕਹਿ ਦਿੰਦੇ ਹੋ ਤਾਂ ਇਹ ਤਾਂ ਕਿਸਾਨ ਲੀਡਰ ਹੀ ਹੈ ਨਹੀਂ, ਇਹ ਤਾਂ ਜਿਹੜੇ ਕਿਸਾਨ ਲੀਡਰ ਨੇ ਉਹ ਖੇਤਾਂ 'ਚ ਕੰਮ ਕਰ ਰਹੇ ਨੇ, ਇਹ ਪਤਾ ਨਹੀਂ ਕੌਣ ਨੇ। ਅਸੀਂ ਗੱਲਬਾਤ ਕਰਾਂਗੇ, ਬਾਈ ਅਮਿਤੋਜ ਮਾਨ ਸਾਡੇ ਨਾਲ ਨੇ, ਕਿਉਂਕਿ ਅੱਜ ਪੰਜਾਬ ਸਰਕਾਰ ਦੇ ਜ਼ਬਰ ਦੇ ਖਿਲਾਫ ਇੱਕ ਰੈਲੀ ਹੋਈ ਹੈ ਤਪਾ ਮੰਡੀ ਦੇ ਵਿੱਚ, ਉਸ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਅੱਜ ਇਹ ਇਕੱਠ ਹੋਇਆ, ਇਸ ਇਕੱਠ ਦੇ ਵਿੱਚ ਬਹੁਤ ਸਾਰੇ ਲੋਕ ਪਹੁੰਚੇ ਜਿਨ੍ਹਾਂ ਨੂੰ ਇਹ ਸੀ ਕਿ ਪੰਜਾਬ ਦੇ ਨਾਲ ਦਰਦ ਸੀਗਾ ਕਿ ਵੀ ਜਿਹੜੇ ਬੱਚਿਆਂ ਦਾ ਜਾਂ ਜਿਹੜੇ ਮੁੰਡੇ ਨੇ ਭਟਕੇ ਹੋਏ ਨੇ, ਉਹਨਾਂ ਦਾ ਫੇਕ ਐਨਕਾਊਂਟਰ ਹੋ ਰਿਹਾ, ਉਸ ਦੇ ਨਾਲ ਖੜੇ। ਤੁਸੀਂ ਕਿਵੇਂ ਦੇਖਦੇ ਹੋ, ਵਾਕਈ ਫੇਕ ਐਨਕਾਊਂਟਰ ਹੋ ਰਹੇ ਨੇ ਜਾਂ ਪੁਲਿਸ ਜੈਨੂਇਨ ਕਰ ਰਹੀ ਹੈ ਇਹ ਚੀਜ਼ਾਂ?
ਮੈਂ ਨਾ ਦੋ ਤਿੰਨ ਗੱਲਾਂ ਦੱਸਦਾ ਤੁਹਾਨੂੰ। ਮੈਂ ਨਾ ਹੁਣੇ ਜੇ ਗਿਆ ਅਬੋਹਰ, ਜਿਹੜੇ ਸੰਜੇ ਵਰਮਾ ਜੀ ਗੁਜ਼ਰੇ ਨੇ, ਉੱਥੇ ਨਾ ਮੈਂ ਬੈਠਾ ਜਾ ਕੇ, ਹਾਲ ਸੀ ਵੱਡਾ ਤੇ ਬਹੁਤ ਸਾਰੇ ਲੋਕ ਬੈਠੇ ਸੀ, ਉੱਥੋਂ ਦੇ ਮੋਸਟਲੀ ਬਿਜ਼ਨਸਮੈਨ ਸੀ। ਨੋ ਡਾਊਟ ਉਹ ਸਮਾਂ ਹੁੰਦਾ ਜਿੱਥੇ ਕੋਈ ਬਾਹਲਾ ਨਹੀਂ ਬੋਲਦਾ, ਪਰ ਤੁਸੀਂ ਬਲੀਵ ਕਰਿਓ ਜੇ, ਐਡੀ ਭੈੜੀ ਖਾਮੋਸ਼ੀ, ਐਡੀ ਭੈੜੀ ਚੁੱਪ ਸੀ ਜਿਹੜੀ ਮੌਤ ਨਾਲੋਂ ਵੀ ਖਤਰਨਾਕ ਸੀ। ਮੈਂ ਕਹਿਣ ਦੀ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਕਿ ਯਾਰ ਇਹ ਅੱਗੇ ਤੋਂ ਨਾ ਹੋਵੇ, ਆਪਾਂ ਕੁਝ ਕਰੀਏ। ਕੋਈ ਨਹੀਂ ਬੋਲ ਰਿਹਾ ਸੀ। ਪਤਾ ਕਿਉਂ? ਡਰ ਰਹੇ ਸੀ ਕਿਤੇ ਅਗਲਾ ਨੰਬਰ ਉਹਨਾਂ ਦਾ ਤਾਂ ਨਹੀਂਗਾ। ਫਿਰ ਜਿਹੜੀ ਆ ਤੁਸੀਂ ਗੱਲ ਕਹਿ ਰਹੇ ਹੋ, ਮੈਂ ਉੱਥੇ ਵੀ ਗੱਲ ਕੀਤੀ ਬਿਜ਼ਨਸਮੈਨਾਂ 'ਚ। ਚਲੋ ਪਿੰਡਾਂ ਵਾਲਿਆਂ ਦਾ ਨਜ਼ਰੀਆ ਹੋਰ ਹੈ ਜੀ, ਸਿੱਖ ਕੌਮ ਦਾ ਨਜ਼ਰੀਆ ਹੋਰ ਹੈ। ਉੱਥੇ ਤਾਂ ਮੋਸਟਲੀ ਬਿਜ਼ਨਸ ਕਮਿਊਨਿਟੀ ਔਰ ਹਿੰਦੂ ਕਮਿਊਨਿਟੀ ਸੀ। ਮੈਂ ਉਹਨਾਂ ਨਾਲ ਗੱਲ ਕੀਤੀ ਕੱਲੇ ਕੱਲੇ ਨਾਲ। ਫਿਰ ਪਰਸੋਂ ਗੋਨਿਆਣੇ ਗੱਲ ਕੀਤੀ, ਬਾਅਦ ਚ ਬਹਿ ਕੇ ਅਸੀਂ ਉਹ ਕੁੜੀ ਨਾਲ ਬੈਠੇ ਤੇ ਉਹਦੇ ਫਾਦਰ ਨਾਲ, ਮੁੰਡੇ ਦੇ ਨਾਲ, ਨਰਿੰਦਰਦੀਪ ਦੇ ਨਾਲ, ਨਾਲ ਹੀ ਬਹੁਤ ਸਾਰੀ ਹਿੰਦੂ ਕਮਿਊਨਿਟੀ ਦੇ ਬਿਜ਼ਨਸਮੈਨ ਆ ਗਏ। ਆਫ the record ਸਾਰਿਆਂ ਨੇ ਪਤਾ ਮੈਨੂੰ ਕੀ ਕਿਹਾ ਕਿ ਅਸੀਂ ਸਾਰੇ ਕੋਈ 5 ਲੱਖ, ਕੋਈ 10 ਲੱਖ, ਕੋਈ 20 ਲੱਖ, ਕੋਈ ਕਰੋੜ, ਕੋਈ 2 ਕਰੋੜ ਦਿੰਨੇ ਆ। ਕਿੰਨਾਂ ਨੂੰ? ਆ ਜਿਹੜੇ ਮੁੰਡੇ ਸਾਡੇ ਹੀ ਬੰਦੂਕਾਂ ਚੱਕੀ ਫਿਰਦੇ ਨੇ, ਗੈਂਗਸਟਰ ਕਹਿੰਦੇ ਜਿਹਨੂੰ ਆਪਾਂ। ਉਹ ਆਂਦੇ ਜੀ, ਮੈਂ ਕਿਹਾ ਕਾਹਦੇ ਦਿੰਨੇ ਆ ਵੈਸੇ? ਆਂਦੇ ਜੀ ਪ੍ਰੋਟੈਕਸ਼ਨ ਮਨੀ ਆ। ਤੇ ਮੈਂ ਕਿਹਾ ਪੁਲਿਸ ਨੂੰ ਤਨਖਾਹਾਂ ਕਿਹੜੀ ਗੱਲ ਦੀਆਂ ਮਿਲਦੀਆਂ? ਉਹਨਾਂ ਨੂੰ ਪੁੱਛਿਆ, ਆਂਦੇ ਜੀ ਅਸੀਂ ਜਾਂਦੇ ਆ ਪੁਲਿਸ ਕੋਲੇ, ਪਤਾ ਕੀ ਆਂਦੇ ਆ? ਆਪਸ ਵਿੱਚ ਦੀ ਸੈਟਲਮੈਂਟ ਕਰ ਲੋ। ਇਹ ਪੁਲਿਸ ਕਹਿ ਰਹੀ ਹੈ, ਇਹ ਉਸ ਕਮਿਊਨਿਟੀ ਨੂੰ ਕਹਿ ਰਹੀ ਹੈ ਸਾਰੀ ਨੂੰ। ਹੁਣ ਇਹ ਕਹਿਣਗੇ ਜੀ ਇਹ ਤਾਂ ਐਵੇਂ ਆਪਦੇ ਕੋਲੋਂ ਕਹਿੰਦੇ, ਕੈਮਰੇ ਦੇ ਅੱਗੇ ਕਹਿਣ, ਮਰਨਾ ਉਹਨਾਂ ਨੇ, ਇਹ ਦੀਂਹਦਾ ਨਹੀਂ ਇਹਨਾਂ ਨੂੰ। ਚਲੋ ਇਹ ਇੱਕ ਗੱਲ ਹੋ ਗਈ। ਨਰਿੰਦਰਦੀਪ ਨਾਲ ਕੀ ਕੀਤਾ ਹੈ ਆਪਣਾ ਗੋਨਿਆਣੇ ਵਾਲੇ ਨਾਲ? ਚਾਰ ਭਾਸ਼ਾਵਾਂ ਦਾ ਗਿਆਤਾ, 16 ਥਾਈਂ ਕਰੰਟ ਲਾਇਆ। ਪੋਸਟਮਾਰਟਮ ਦੀ ਰਿਪੋਰਟ ਨਾ ਹੁੰਦੀ ਤੇ ਇਹਨਾਂ ਨੇ ਪਤਾ ਨਹੀਂ ਕੀ ਕਹਿਣਾ ਸੀ। ਚਾਰ ਪੁਲਿਸ ਵਾਲੇ ਨਾਮਜ਼ਦ, ਦੋ ਬੰਦੇ ਦੂਜੇ ਨਾਮਜ਼ਦ, ਇੱਕ ਹੈਗਾ ਇਨਫਾਰਮਰ ਸੀ ਜਿਹੜਾ ਪੁਲਿਸ ਦਾ, ਇੱਕ ਉਹਦਾ ਸੋ ਕਾਲਡ ਦੋਸਤ। 6 ਬੰਦੇ 2 ਮਹੀਨੇ ਹੋ ਗਏ ਫੜੇ ਨਹੀਂ ਗਏ।
ਆਪਣੇ ਚੋਂ ਇੱਥੇ ਕਿਸੇ ਤੋਂ ਵੀ ਕੁਝ ਹੋ ਜੇ ਤੇ ਆਪਾਂ ਭੱਜ ਗਏ, ਆਪਣੇ ਪਰਿਵਾਰ ਨੂੰ ਚੱਕ ਲਿਆਉਣਗੇ, ਕਰਦੇ ਹੀ ਹੈ। ਕਿ ਉਹਨਾਂ 6 ਬੰਦਿਆਂ ਦੇ ਬਾਰੇ ਕੋਈ ਇਹੋ ਜਿਹੀ ਕਾਰਵਾਈ ਹੋਈ? ਉਹ ਆਪਦੀਆਂ ਫੇਸਬੁੱਕਾਂ ਤੇ ਤਸਵੀਰਾਂ ਪਾ ਰਹੇ ਨੇ। ਆ ਮੈਨੂੰ ਆ ਜੋ ਬੀਬੀ ਇੱਥੇ ਆਈ ਸੀ ਵਿਚਾਰੀ ਨਰਿੰਦਰਦੀਪ ਦੇ ਘਰ ਵਾਲੀ, ਉਹਨੇ ਵਿਖਾਈ ਉਹ ਫੋਟੋ। ਇਹ ਕਰ ਲਓ, ਪੀਲੀਭੀਤ ਵਾਲੇ ਜਿਹੜੇ 3 ਮੁੰਡੇ ਮਾਰੇ ਸੀ, ਮੈਂ ਉੱਥੇ ਗੱਲ ਕੀਤੀ, ਉੱਥੇ ਆਪਣੇ ਭਾਈ ਬਲਵਿੰਦਰ ਸਿੰਘ ਹਰੀ ਸੀ, ਉਹਨਾਂ ਨੇ ਉਹਦੇ ਘਰੇ ਜਾ ਕੇ ਉਹਨਾਂ ਨੇ ਮੈਨੂੰ ਵੀਡੀਓ ਭੇਜੇ ਨੇ, ਆ ਇਹਦੇ ਫੋਨ 'ਚ ਨੇ। ਆਟਾ ਹੈ ਨਹੀਂ ਉਹਨਾਂ ਦੇ ਪੀਪੇ 'ਚ, ਇੱਕ ਦਿਨ ਦਾ ਆਟਾ ਵੀ ਹੈ ਨਹੀਂ, ਗਰੀਬ। ਔਰ ਮੈਨੂੰ ਉਹ ਮਾਤਾ ਦੀ, ਮੈਂ ਕਿਹਾ ਮਾਤਾ ਆਇਓ ਜੀ, ਉਹਦੀ ਪੁੱਤ ਜਾਂ ਮੈਂ ਐ ਜਾਂ ਮੇਰੀ ਨੂੰਹ ਐ, ਕੋਈ ਨਹੀਂ ਹੋਰ, ਤੇ ਪੈਸੇ ਕਿਰਾਏ ਨੂੰ ਵੀ ਹੈ ਨਹੀਂ। ਮੈਂ ਬਲਵਿੰਦਰ ਸਿੰਘ ਹੋਰਾਂ ਨੂੰ ਕਿਹਾ ਇਹਨਾਂ ਨੂੰ ਗੱਡੀ ਤੇ ਲੈ ਆਇਓ ਜੀ, ਉਹਨਾਂ ਦਾ ਮੈਸੇਜ ਆ, ਪਤਾ ਨਹੀਂ ਨਹੀਂ ਆ ਪਾਏ ਸ਼ਾਇਦ। ਉਹ ਤਿੰਨੇ ਪਰਿਵਾਰਾਂ ਦਾ ਆਹ ਹਾਲ ਹੈ ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਇਹ ਬਹੁਤ ਵੱਡੇ ਖਾੜਕੂ ਸੀਗੇ। ਹੋਰ ਸੁਣ ਲਓ ਅਗਲੇ, ਕੱਲੇ ਇੱਥੇ ਹੀ ਨਹੀਂ, ਮੈਂ ਨਾ ਅਲੱਖੇ ਨਾਲ ਕੀ ਕੀਤਾ ਯਾਰ, ਜਿਹੜਾ ਬੰਦਾ 80,000 ਵੋਟ ਲਿਜਾ ਸਕਦਾ, ਜਿਹਦੇ ਕਹੇ ਨੂੰ ਵਰਲਡ ਸੁਣੂਗਾ, ਇਹਨਾਂ ਨੂੰ ਪਤਾ ਹੈ। ਪਹਿਲਾਂ ਮਾਫੀ ਮੰਗੀ, ਪੌਣੇ ਘੰਟੇ ਬਾਅਦ ਉਹ ਤੇ ਤਸ਼ੱਦਦ ਸ਼ੁਰੂ ਹੋ ਗਿਆ, ਕਿਉਂਕਿ ਉਸ ਦੌਰਾਨ ਇਹਨਾਂ ਦੇ ਉਤਲੇ ਆਫੀਸਰ ਤੇ ਪੋਲੀਟੀਕਲ ਬੌਸਾਂ ਨਾਲ ਇੱਕ ਸਕੀਮ ਬਣੀ ਕਿ ਇਹਨੂੰ ਤਾਂ ਫੜ ਲਓ, ਕਿਉਂਕਿ ਉਹਨੇ ਪਹਿਲਾਂ ਕੰਪਲੇਂਟ ਕਰਤੀ ਸੀ ਫੋਨ ਦੇ ਉੱਤੇ ਐਸਐਸਪੀ ਨੂੰ, ਸੀਆਈਏ ਹੈੱਡ ਨੂੰ ਤੇ ਕੰਟਰੋਲ ਰੂਮ ਨੂੰ। ਇਹ ਕੰਮ ਹੈ ਪੁਲਿਸ ਦਾ, ਜਿਹੜਾ ਕੰਮ ਨਹੀਂ ਕਰਨਾ ਉਹ ਕਰਨਗੇ, ਜਿਹੜਾ ਕਰਨਾ ਉਹਦੇ ਨੇੜੇ ਦੀ ਵੀ ਨਹੀਂ ਲੰਘਦੇ। ਆ ਮਾਨਸਾ ਦੇ ਵਿੱਚ ਹੈ, ਮੈਨੂੰ ਉਦੋਂ ਪਰਵਿੰਦਰ ਨੇ ਦੱਸਿਆ 21 ਮੁੰਡੇ ਮਰ ਚੁੱਕੇ ਨੇ ਪਿਛਲੇ 1 ਮਹੀਨੇ 'ਚ ਨਸ਼ੇ ਨਾਲ। ਕਿੱਥੇ ਆ ਪੁਲਿਸ ਵਾਲੇ? ਕੀ ਸਾਰੇ ਪਿੰਡ ਨੂੰ ਨਹੀਂ ਪਤਾ ਹੁੰਦਾ ਕਿ ਨਸ਼ਾ ਕੌਣ ਵੇਚ ਰਿਹਾ? ਸਾਰਿਆਂ ਨੂੰ ਪਤਾ ਹੁੰਦਾ, ਸ਼ਹਿਰ ਨੂੰ ਵੀ।
ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ, ਕਹਿੰਦੇ ਜੇ ਸਰਕਾਰ ਪੁਲਿਸ ਕੰਮ ਕਰਦੀ ਹੈ ਫਿਰ ਸਵਾਲ ਚੁੱਕਦੇ ਨੇ ਕਿ ਵੀ ਫੇਕ ਐਨਕਾਊਂਟਰ ਕੀਤੇ ਜਾ ਰਹੇ ਆ, ਘੱਟ ਆਈ ਜਾ ਰਹੀ ਹੈ। ਜੇ ਪੁਲਿਸ ਕੰਮ ਨਹੀਂ ਕਰਦੀ, ਸਰਕਾਰ ਕੰਮ ਨਹੀਂ ਕਰਦੀ, ਫਿਰ ਕਹਿੰਦੇ ਕਿ ਸਰਕਾਰ ਵਿਹਲੀ ਬੈਠੀ ਹੋਈ ਹੈ, ਪੁਲਿਸ ਵਿਹਲੀ ਬੈਠੀ ਹੋਈ ਹੈ।
ਬਿਲਕੁਲ ਸਹੀ ਕਿਹਾ ਤੁਸੀਂ। ਅਸੀਂ ਸਰਕਾਰ ਪਤਾ ਕਿਉਂ ਬਣਾਈ ਸੀ? ਕਿ ਪੁਲਿਸ ਦੇ ਉੱਤੇ ਕੰਟਰੋਲ ਰੱਖੇ, ਜਦੋਂ ਇਹ ਗਲਤ ਕੰਮ ਕਰੇ ਤਾਂ ਪੁਲਿਸ ਬੋਲੇ। ਸਿਵਲ ਅਥਾਰਟੀ ਹਮੇਸ਼ਾ ਹੀ ਫੋਰਸ ਦੇ ਉੱਤੇ ਕਿਉਂ ਬਹਾਈ ਜਾਂਦੀ ਹੈ? ਪਹਿਲਾਂ ਨਹੀਂ ਹੁੰਦੀ ਸੀ, ਪਹਿਲਾਂ ਰਾਜੇ ਮਹਾਰਾਜੇ ਸੀ। ਇਹ ਡੈਮੋਕ੍ਰੇਸੀ ਕਿਉਂ ਆਈ? ਕਿ ਫੋਰਸ ਨੂੰ ਤੁਸੀਂ ਕਿਸੇ ਨੂੰ ਵੀ ਫਰੀ ਛੱਡ ਦਿਓ, ਉਹ ਤਸ਼ੱਦਦ ਕਰੂਗੀ। ਦੁਨੀਆ ਦੇ ਵਿੱਚ ਹਿਸਟਰੀ ਹੈ। ਤੇ ਜੇ ਉਹਦੇ ਤੇ ਸਿਵਲ ਗਵਰਨਮੈਂਟ ਕੰਟਰੋਲ ਰੱਖੂਗੀ ਤਾਂ ਉਹ ਸਹੀ ਰਹੂ। ਆਪਾਂ ਵਾਰ-ਵਾਰ ਗਵਰਨਮੈਂਟ ਨੂੰ ਕਿਉਂ ਨਿੰਦਦੇ ਆ? ਕਿ ਗਵਰਨਮੈਂਟ ਉਹਨਾਂ ਨਾਲ ਮਿਲ ਜਾਂਦੀ ਹੈ। ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ, ਜਿਹੜੀ ਆਪਾਂ ਅੱਜ ਮੰਗ ਕੀਤੀ ਪੀਏਸੀ ਵਾਲੀ, ਇਹ ਪੀਸੀਏ ਵਾਲੀ, ਪੁਲਿਸ ਕੰਪਲੇਂਟ ਅਥਾਰਟੀ ਦੀ। ਇਹ ਸੁਪਰੀਮ ਕੋਰਟ ਦਾ ਇੱਕ ਵਰਡਿਕਟ ਸੀ 2006 ਦਾ। ਡਾਇਰੈਕਟਰ ਜਨਰਲ ਆਫ ਪੁਲਿਸ ਸੀ ਉੱਤਰ ਪ੍ਰਦੇਸ਼ ਆਪਣੇ ਪ੍ਰਕਾਸ਼ ਸਿੰਘ ਤੇ ਵਨੀਤ ਨਾਰਾਇਣ ਦੀ ਰਿਟ ਦਾ ਉਹਦੇ ਪਿੱਲ ਦੇ ਉੱਤੇ ਸੀ। ਉਹਨਾਂ ਦੀ ਮੂਲ ਭਾਵਨਾ ਕੀ ਸੀ ਕਿ ਜੋ ਪੁਲਿਸ ਤਸ਼ੱਦਦ ਕਰਦੀ ਹੈ ਉਹਨੂੰ ਕਿਵੇਂ ਰੋਕਿਆ ਜਾਵੇ। ਆਪਾਂ ਕੰਪਲੇਂਟ ਕਰਦੇ ਹਾਂ ਪੁਲਿਸ ਕੋਲੇ ਕਿ ਫਲਾਣੇ ਨੇ ਮਾੜਾ ਕੀਤਾ, ਜੇ ਪੁਲਿਸ ਮਾੜਾ ਕਰੇ ਤਾਂ ਕੰਪਲੇਂਟ ਕਿਹਦੇ ਕੋਲੇ ਕਰੀਏ? ਉਹਦੀ ਮੂਲ ਭਾਵਨਾ ਇਹ ਸੀ ਕਿ ਇੱਕ ਪਬਲਿਕ ਕੰਪਲੇਂਟ ਅਥਾਰਟੀ ਬਣਾਓ ਜਿਹਦੇ ਚ ਸਿਵਲੀਅਨ ਜ਼ਿਆਦਾ ਹੋਣ, ਪੁਲਿਸ ਵਾਲੇ ਨਾ ਹੋਣ ਤੇ ਰਿਨਾਊਂਡ ਬੰਦੇ ਹੋਣ ਤੇ ਉਹ ਪਾਰਦਰਸ਼ੀ ਹੋਵੇ।
ਉਹ ਬਣਾਇਆ ਇਹਨਾਂ ਨੇ 7 ਚ, ਤੇ ਉਦੋਂ ਬਾਅਦ ਦੋ ਅਮੈਂਡਮੈਂਟਾਂ ਕਰਕੇ 14 ਦੀ ਤੇ 19 ਦੀ। ਉਹਦਾ ਹੈੱਡ ਪਤਾ ਕੌਣ ਬਣਾਏ ਹੋਏ ਅੱਜ? ਚੀਫ ਸੈਕਟਰੀ ਤੇ ਡੀਜੀਪੀ। ਉਹ ਤਾਂ ਪਹਿਲਾਂ ਹੀ ਹੈੱਡ ਨੇ, ਹੁਣ ਨਵੇਂ ਫੇਰ ਉਹੀ ਹੈੱਡ। ਤੁਸੀਂ ਮੈਨੂੰ ਦੱਸੋ, ਕਿਸੇ ਵੀ ਪਿੰਡ ਵਾਲੇ ਨੂੰ, ਸ਼ਹਿਰ ਵਾਲੇ ਨੂੰ ਪਤਾ ਕੋਈ ਪੀਸੀਏ ਹੈ? ਕਿਸੇ ਨੂੰ ਨਹੀਂ ਪਤਾ। ਉਹਦੇ ਰੂਲ ਵੀ ਨਹੀਂ ਪਤਾ। ਸਾਨੂੰ ਪਤਾ ਰੂਲ ਬਕਵਾਸ ਨੇ। ਉਹਦੇ ਵਿੱਚ ਅਮੈਂਡਮੈਂਟ ਹੋਵੇ, ਸੋਧ ਹੋਵੇ, ਉਹਦੇ 9 ਨੁਕਤੇ ਦਿੱਤੇ ਨੇ ਆਪਾਂ, ਉਹ ਜੇ ਹੋ ਜਾਣ, ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ 50% ਤੱਕ ਆਪਾਂ ਪੁਲਿਸ ਦਾ ਤਸ਼ੱਦਦ ਰੋਕ ਪਾਵਾਂਗੇ। ਕਿਉਂਕਿ ਉਹ ਚ ਦੋ ਤਰੀਕੇ ਨੇ, ਜੇ FIR ਨਹੀਂ ਕਰਦੇ ਤਾਂ ਉਹਦੇ ਕੋਲੇ ਕੰਪਲੇਂਟ ਕਰੋ, ਔਰ ਉਹ ਪੁਲਿਸ ਨੂੰ ਜਿਹੜੀ ਕੰਪਲੇਂਟ ਭੇਜੂਗੀ, ਜੋ ਆਪਾਂ ਕਹਿ ਰਹੇ ਹਾਂ, ਉਹਦੇ ਸੁਪਰਵਿਜ਼ਨ ਉਹਦੀ ਹੋਊਗੀ, ਆਈਓ ਉਹ ਡਿਸਾਈਡ ਕਰੂਗੀ। ਤੇ ਜੇ FIR ਤੋਂ ਬਾਅਦ ਵੀ ਇਨਸਾਫ ਨਹੀਂ ਕਰਦੇ, ਜਿਵੇਂ ਆ ਗੋਨਿਆਣੇ ਵਾਲੇ ਮਸਲੇ 'ਚ ਹੋ ਰਿਹਾ, ਤਾਂ ਵੀ ਉਹ ਆਈਏ ਨੂੰ ਬਦਲ ਸਕੇ ਤੇ ਆਪ ਦੀ ਸੁਪਰਵਿਜ਼ਨ 'ਚ ਕੰਮ ਕਰੇ ਔਰ 90 ਦਿਨਾਂ 'ਚ ਉਹਦਾ ਰਿਜ਼ਲਟ ਕੱਢੇ ਤੇ ਜਿੰਨੀ ਵੀ ਫਾਈਂਡਿੰਗ ਹੋਈ ਹੈ ਉਹਨੂੰ ਨੈੱਟ ਤੇ ਪਾਵੇ, ਪਾਰਦਰਸ਼ੀ ਹੋਵੇ।
ਬਈ ਇਹਦੇ 'ਚ ਇਹ ਵੀ ਕਹਿੰਦੇ ਕਿ ਜਿੰਨੇ ਗੈਂਗਸਟਰ ਨੇ ਇਹਨਾਂ ਦਾ ਹਸ਼ਰ ਇਸ ਤਰ੍ਹਾਂ ਦੇ ਹੁੰਦਾ, ਇਹਨਾਂ ਨੂੰ ਮੌਤ ਜਿਹੜੀ ਬੇਮੌਤੀ ਮਿਲਦੀ ਹੈ, ਇਹਨਾਂ ਦੇ ਐਨਕਾਊਂਟਰ ਹੀ ਹੁੰਦੇ ਆ। ਕਹਿੰਦੇ ਭਾਵੇਂ ਪਹਿਲਾਂ ਸੀਗੇ, ਭਾਵੇਂ ਕੱਲ੍ਹੋਂ ਮਰ ਗਏ ਸੀਗੇ ਜਾਂ ਹੋਰ ਕੋਈ ਗੈਂਗਸਟਰ ਸੀਗੇ, ਜੱਗੂ ਭਗਵਾਨਪੁਰੀਆ ਦਾ ਵੀ ਨਾਮ ਆ ਜਾਂਦਾ, ਗੋਲਡੀ ਬਰਾੜ ਦਾ ਵੀ ਆ ਜਾਂਦਾ, ਕਹਿੰਦੇ ਇਹਨਾਂ ਦਾ ਵੀ ਇਹੀ ਹਸ਼ਰ ਹੋਣਾ। ਜਿਹੜੇ ਬਾਕੀ ਇਹਨਾਂ ਦੇ ਨੱਚੇ ਗੁਰਗੇ ਚੱਲ ਰਹੇ ਨੇ, ਇਹਨਾਂ ਦਾ ਵੀ ਇਹੀ ਹੋਣਾ। ਕਹਿੰਦੇ ਭਾਵੇਂ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਸੀਗੇ, ਭਾਵੇਂ ਉਹ ਅਸੀਂ ਮਾਰੇ, ਇਹ ਸਾਰੇ।
ਮੈਂ ਬੰਬੇ ਰਿਹਾ ਸ਼ੇਰਾ, ਮੈਂ ਇੱਥੇ ਤਾਂ ਉਦੋਂ ਆਇਆ ਹੀ ਨਹੀਂ ਸੀ। ਉੱਥੇ ਦਾਊਦ ਇਬਰਾਹਿਮ, ਆਪਣਾ ਛੋਟਾ ਰਾਜਨ, ਛੋਟਾ ਸ਼ਕੀਲ, ਉਦੋਂ ਪਹਿਲਾਂ ਉੱਥੇ ਤਾਂ ਹਿਸਟਰੀ ਹੈ, ਕਰੀਮ ਲਾਲਾ, ਹਾਜੀ ਮਸਤਾਨ, ਵਰਦਾ ਭਾਈ ਬੜੇ ਨੇ। ਕੱਲਾ ਰੀਸੈਂਟ ਦਾਊਦ ਇਬਰਾਹਿਮ ਨੂੰ ਛੱਡ ਦਿਓ, ਕਿਉਂਕਿ ਉਹ ਚ ਦੇਸ਼ਾਂ ਦੇ ਮਾਮਲੇ ਆ ਗਏ ਤੇ ਇੱਕ ਪੋਲੀਟੀਕਲ ਟੂਲ ਬਣ ਗਿਆ ਉਹ। ਅਦਰਵਾਈਜ਼ ਜਿੰਨੇ ਗੈਂਗਸਟਰ ਸੀ ਉਹਨਾਂ ਦੇ ਗੋਲੀ ਵੱਜੀ ਹੈ। ਮੈਂ ਆਪਦੇ ਮੁੰਡਿਆਂ ਨੂੰ ਕਹਿਣਾ ਚਾਹੂੰਗਾ, ਸਾਨੂੰ ਤੁਹਾਡੀ ਬਹਾਦਰੀ ਦੀ ਜ਼ਰੂਰਤ ਹੈ, ਜ਼ਰੂਰਤ ਹੈ। ਇਹ ਬਹਾਦਰੀਆਂ ਜ਼ਾਇਆ ਨਾ ਕਰੋ, ਇਹਦਾ ਐਂਡ ਨਤੀਜਾ ਗੋਲੀ ਹੈ, ਅੱਜ ਵੱਜ ਜੇ ਕੱਲ ਵੱਜ ਜੇ। ਔਰ ਪੰਜਾਬ ਮੈਨੂੰ ਦੱਸ ਯਾਰ, ਆਪਾਂ ਤਾਂ ਉਸ ਤਰ੍ਹਾਂ ਦੇ ਬੰਦੇ ਆ, ਪੰਜਾਬ ਦੀ ਵੀ ਤਾਂ ਡੈਮੋਗ੍ਰਾਫੀ ਕਿੱਲ ਹੋ ਗਈ ਹੈ। ਸਾਡੇ ਮੁੰਡੇ ਜਿਹੜੇ ਸੀ ਉਹ ਬਾਹਰ ਭੱਜ ਗਏ ਜਾਂ ਹੈ ਹੀ ਨਹੀਂ। ਉਹ ਸਾਨੂੰ ਇਹ ਮੁੰਡੇ ਚਾਹੀਦੇ ਨੇ। ਆ ਪੰਜਾਬ ਬਦਲ ਜਾਣਾ ਸ਼ੇਰਾ। ਆਲਰੇਡੀ ਮੈਂ ਤੈਨੂੰ ਕਹਾਂ 2011 ਦੇ ਸੈਂਸਸ 1 ਕਰੋੜ 40 ਲੱਖ ਬਾਹਰਲੇ ਸੀ, ਅਨਆਫੀਸ਼ੀਅਲ ਗਿਣਤੀ ਹੋ ਚੁੱਕੀ ਹੈ, ਮੈਂ ਉਹਦਾ ਤੈਨੂੰ ਸੱਚ ਦੱਸ ਰਿਹਾ, 47% ਰਹਿ ਗਈ ਆਪਣੀ ਪਾਪੂਲੇਸ਼ਨ, ਜਦ ਕਿ ਐਡਾ ਕੁ ਪੰਜਾਬ ਰਹਿ ਗਿਆ ਪਹਿਲਾਂ ਹੀ, ਉਹਦੇ 'ਚ ਵੀ ਆਪਾਂ ਘੱਟ ਗਿਣਤੀ ਹੋ ਚੱਲੇ ਆਂ, ਮੈਜੋਰਿਟੀ ਤੋਂ ਮਾਈਨੋਰਿਟੀ ਹੋ ਗਏ ਆਂ। ਅਸੀਂ ਇਹਨਾਂ ਮੁੰਡਿਆਂ ਨੂੰ ਕਹੂੰਗੇ ਆ ਪੁਲਿਸ ਵਾਲੇ, ਮੈਨੂੰ ਦੱਸ, ਆਪਾਂ ਲੜਦੇ ਨਹੀਂ ਕਿ ਪੁਲਿਸ ਸਾਡੇ ਮੁੰਡੇ ਭਰਤੀ ਹੋਣ, ਤੇ ਸਾਡੇ ਮੁੰਡੇ ਭਰਤੀ ਹੋ ਕੇ ਇਹੋ ਜਿਹਾ ਕੰਮ ਕਰਨਗੇ ਜੋ ਹੁਣ ਕਰ ਰਹੇ ਆ।
ਇਹ ਆ ਕਿ ਜੀ ਉਤਲੇ ਆਫੀਸਰ ਨੇ ਫੋਨ ਕਰਤਾ, ਤੁਹਾਡੀ ਜ਼ਮੀਰ ਨਹੀਂ। ਜਿਵੇਂ ਇੱਕ ਆਈਓ ਹੁੰਦਾ, ਆਈਏ ਨੂੰ ਚਾਹੇ ਡੀਜੀਪੀ ਕਵੇ, ਉਹਦੇ ਕੋਲੇ ਪਾਵਰ ਹੈ ਸੰਵਿਧਾਨਕ, ਉਹ ਬਿਲਕੁਲ ਪਿੱਛੇ ਨਾ ਲੱਗੇ ਉਹਨਾਂ ਦੇ, ਸਹੀ ਹੋ ਜਾਊਗਾ। ਪਰ ਇਹ ਮੰਨਦੇ ਹੀ ਨਹੀਂ। ਆਪਦੀ ਜ਼ਮੀਰ ਜਗਾਓ ਔਰ ਆਪਦੀ ਮਿੱਟੀ ਨਾਲ ਤੇ ਆਪਦੇ ਲੋਕਾਂ ਨਾਲ ਖੜੋ। ਔਰ ਮੈਂ ਸਰਕਾਰ ਨੂੰ ਕਹੂੰਗਾ, ਉਹਦਾ ਤਾਂ ਪਹਿਲਾ ਕੰਮ ਹੈ, ਉਹ ਤਾਂ ਲੀਡਰ ਨੇ, ਲੀਡ ਕਰਦੇ ਨੇ ਬਾਕੀ ਲੋਕਾਂ ਨੂੰ। ਇਹ ਲੀਡਰੀ ਐਫ ਜੀ ਹੈ ਤੁਹਾਡੀ। ਹੋਰ ਦੱਸੋ ਯਾਰ।
ਬਾਕੀ ਬਈ ਵਿਰੋਧੀ ਧਿਰ ਆਪਣੀ ਜਿਹੜੀ ਭੂਮਿਕਾ ਨਿਭਾ ਰਹੀ ਹੈ, ਜਿਸ ਤਰੀਕੇ ਦੇ ਨਾਲ ਐਨਕਾਊਂਟਰ ਹੋ ਰਹੇ ਨੇ, ਸੁਖਪਾਲ ਸਿੰਘ ਖਹਿਰਾ ਦਾ ਨਾਮ ਆ ਜਾਂਦਾ, ਕਹਿੰਦੇ ਕਿ ਵੀ ਉਹਨਾਂ ਨੇ ਆਵਾਜ਼ ਚੁੱਕੀ ਹੈ ਵਿਧਾਨ ਸਭਾ ਦੇ ਵਿੱਚ, ਜਿਹੜੇ ਫੇਕ ਐਨਕਾਊਂਟਰ ਹੋ ਰਹੇ ਨੇ ਜਾਂ ਲੈਂਡ ਪੂਲਿੰਗ ਆ ਰਹੀ ਹੈ, ਇਹ ਸਾਰੇ ਮੁੱਦੇ ਉਹਨਾਂ ਨੇ ਕਹਿੰਦੇ ਚੁੱਕੇ ਬਾਖੂਬੀ ਤਰੀਕੇ ਦੇ ਨਾਲ। ਬਾਕੀ ਦੀ ਵਿਰੋਧੀ ਧਿਰ ਨਿਭਾਉਂਦੀ ਨਜ਼ਰ ਆ ਰਹੀ।
ਮੈਨੂੰ ਇੱਕ ਦੱਸਿਓ, ਜੇ ਸੁਖਪਾਲ ਸਿੰਘ ਖਹਿਰਾ ਮੇਰੇ ਵੀ ਦੋਸਤ ਨੇ, ਉਹਨਾਂ ਨੇ ਡੋਮੀਸਾਈਲ ਦੀ ਵੀ ਗੱਲ ਕੀਤੀ ਸੀ, ਅਸੀਂ ਤਾਂ ਉਹਦਾ ਪ੍ਰੋਪਰ ਕਾਨੂੰਨ ਬਣਾ ਕੇ ਲਿਆਏ ਆ। ਜੇ ਕਾਂਗਰਸ ਦੀ ਸਰਕਾਰ ਆ ਗਈ, ਉਹ ਕਾਂਗਰਸ ਪਾਰਟੀ 'ਚ ਨੇ, ਕਰਾਉਣਗੇ ਕਾਂਗਰਸ ਤੋਂ ਇਹ ਸਾਰਾ ਕੁਝ?
ਕਹਿੰਦੇ ਲਹਿਦਾ ਚੱਲਦੇ ਨੇ ਕਾਂਗਰਸ ਤੋਂ ਤਾਂ ਬੜਾ ਲਹਿਦਾ ਚੱਲਦੇ।
ਤੇ ਫਿਰ ਕਾਂਗਰਸ 'ਚ ਹੈਗੇ ਕਿਉਂ ਨੇ? ਜੇ ਕੱਲ ਨੂੰ ਕਾਂਗਰਸ ਦੀ ਸਰਕਾਰ ਆ ਗਈ, ਉਹ ਕਰੂਗੀ ਇਹ ਸਾਰਾ ਕੁਝ ਕਿ ਨਹੀਂ, ਦੱਸਣ।
ਤੁਹਾਡੇ ਹਿਸਾਬ ਨਾਲ ਕੀ ਲੱਗਦਾ, ਕਰ ਸਕਦੇ ਕਿ ਨਹੀਂ ਕਰ ਸਕਦੇ?
ਯਾਰ ਉਹਨਾਂ ਦਾ ਕੋਈ ਪ੍ਰਧਾਨ, ਉਹਨਾਂ ਦਾ ਐਲਓਪੀ ਕਹਿੰਦਾ ਕਿਉਂ ਨਹੀਂ ਕਿ ਇਹ ਮੁੱਦਾ ਸਾਡਾ?
ਤੁਹਾਨੂੰ ਸ਼ੱਕ ਹੈਗਾ ਕੋਈ?
ਉਹ ਤਾਂ ਇੰਡੀਪੈਂਡੈਂਟ ਮੈਂਬਰ ਦੇ ਨਾਤੇ ਪਾਉਂਦੇ ਨੇ ਬਿੱਲ, ਪਾਰਟੀ ਵੱਲੋਂ ਪਵਾ ਦੇਣ, ਪਵਾ ਦੇਣ, ਆਪਦੇ ਮੈਨੀਫੈਸਟੋ ਚ ਲੈ ਆਉਣ।
ਤੁਹਾਨੂੰ ਸੈਟੀਸਫਾਈ ਨਹੀਂ ਜੇ ਸੁਖਪਾਲ ਸਿੰਘ ਖਹਿਰਾ ਚੁੱਕ ਰਹੇ ਮੁੱਦਾ ਤਾਂ?
ਉਹ ਨਹੀਂ, ਮੈਂ ਨਾ ਚਲੋ ਬੋਲੋ, ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਕ ਇਹੋ ਜੀ ਪਾਰਟੀ ਜਿਹਨੇ ਪੰਜਾਬ ਦਾ ਸਭ ਤੋਂ ਜ਼ਿਆਦਾ ਘਾਣ ਕੀਤਾ, ਮੈਂ ਗੱਲਾਂ ਨਾਲ ਨਹੀਂ ਕਹਿ ਰਿਹਾ। ਸਾਡਾ ਆਜ਼ਾਦੀ ਤੋਂ ਪਹਿਲਾਂ 160 MAF ਪਾਣੀ ਸੀ, ਆਜ਼ਾਦੀ ਤੋਂ ਬਾਅਦ 33 MAF ਪਾਣੀ ਸੀ, ਅੱਜ ਸਾਡੇ ਕੋਲੇ 11 ਵੀ ਨਹੀਂ, 7-8 MAF ਰਹਿ ਗਿਆ। ਇਹ ਕਿਹਦੀ ਦੇਣ ਹੈ? ਸਭ ਤੋਂ ਇੱਕ ਨੰਬਰ ਤੇ ਕਾਂਗਰਸ ਦੀ। ਗਣਾਵਾਂ ਸਾਰੇ ਸਨ 48 ਤੋਂ ਲੈ ਕੇ ਸ਼ੁਰੂ ਹੁੰਦੇ ਨੇ, ਜੋ ਜੋ ਇਹਦੇ ਚ ਡੈਮ ਸੇਫਟੀ ਐਕਟ ਤੋਂ ਲੈ ਕੇ ਤੇ ਜੋ ਨਹਿਰਾਂ ਦੇ ਤੇ ਜੋ ਇੰਦਰਾ ਗਾਂਧੀ, ਦਰਬਾਰਾ ਸਿੰਘ, ਜੋ ਅਮਰਿੰਦਰ ਸਿੰਘ, ਜੋ ਇਹਨਾਂ ਸਾਰਿਆਂ ਨੇ ਕਰਤੂਤਾਂ ਕੀਤੀਆਂ ਕੈਰੋਂ ਹਰਿਆਣੇ, ਇਹ ਇੰਨਾ ਪਾਣੀ ਕਿਵੇਂ ਰਹਿ ਗਿਆ? ਕਿਹਦਾ ਕੰਮ ਹੈ? ਉਹਨਾਂ ਦਾ ਹੀ ਹੈ।
ਫਿਰ ਇਸ ਹਿਸਾਬ ਨਾਲ ਤਾਂ ਫਿਰ bhagwantman ਮੁੱਖ ਮੰਤਰੀ ਕਹਿਣਗੇ ਵੀ ਅਸੀਂ ਤਾਂ ਬੜੇ ਠੀਕ ਹਾਂ, ਸਾਡੇ ਕੋਲ ਤਾਂ ਹਜੇ 3 ਸਾਲ ਹੀ ਸੀਗੇ, ਹਜੇ ਸਮਾਂ ਤਾਂ ਦਿਓ, 10 ਸਾਲਾਂ 'ਚ ਪਤਾ ਲੱਗ ਜੂਗਾ।
ਆਹ ਇਹ ਕਮਾਲ ਕਰਤੀ ਇਹਨਾਂ ਨੇ ਵੈਸੇ, ਆਹ ਬਹੁਤ ਸਹੀ ਗੱਲ ਆ ਤੁਹਾਡੀ। ਇਹਨਾਂ ਨੇ ਮਾਂ ਦੇ ਪੁੱਤਾਂ ਨੇ 3 ਸਾਲ 'ਚ ਹੀ ਜਲਵੇ ਕਰਤੇ। 2.75 ਲੱਖ ਕਰੋੜ ਕਰਜ਼ਾ ਸੀ, ਆਂਦੇ ਹੁੰਦੇ ਸੀ ਨਾ ਇਹ, ਹੁਣ ਕਿੰਨਾ ਹੈ? 4.5 ਲੱਖ ਕਰੋੜ ਹੋ ਚੱਲਿਆ। ਕੱਲੇ 3 ਸਾਲ, 3.5 ਸਾਲਾਂ 'ਚ ਵੇਲਾ ਕਿੰਨਾ ਵੱਧ ਗਿਆ, 1.75 ਲੱਖ ਕਰੋੜ।
ਲਾ ਵੀ ਤਾਂ ਕਹਿੰਦੇ ਆਮ ਲੋਕਾਂ ਤੇ ਰਹੇ ਆ, ਸੇਵਾਵਾਂ ਫ੍ਰੀ ਆ, ਸਿਹਤ ਸਹੂਲਤਾਂ ਕਹਿੰਦੇ, ਐਜੂਕੇਸ਼ਨ ਸਾਰਾ ਕੁਝ ਕਹਿੰਦੇ।
ਕਿੱਥੇ ਕਿੱਥੇ ਉਹ ਸੜਕ ਤੇ ਆਪਾਂ ਆਏ ਆ, ਉਹਦੇ 'ਚ ਕਿੰਨੇ ਟੋਏ ਆਏ ਆ ਨਾ, ਤੂੰ ਉੱਥੇ ਵੇਖ ਲਾ ਕਿੰਨੇ ਟੋਏ ਨੇ। ਕਿਹੜਾ ਬ੍ਰਿਜ ਸਟੇਟ ਗਵਰਨਮੈਂਟ ਦਾ ਬਣ ਰਿਹਾ, ਵਿਖਾ ਦਿਓ ਮੈਨੂੰ। ਹੋ ਕੀ ਰਿਹਾ? ਇਹਨਾਂ ਦੇ ਅਰਵਿੰਦ ਕੇਜਰੀਵਾਲਾਂ ਦੇ ਸੀਗੇ 20,000 ਕਰੋੜ ਰੈਵਨਿਊ ਵਧਾ ਦਿਆਂਗੇ ਰੇਤੇ 'ਚ, ਕਿੰਨਾ ਵਧਿਆ? ਪਿਛਲੇ ਸਾਲ ਦਾ ਰੈਵਨਿਊ ਪਤਾ ਕਿੰਨਾ ਰੇਤੇ ਦਾ? 288 ਕਰੋੜ ਰੁਪਈਆ। ਇਹਨਾਂ ਦੇ ਕਨਵੀਨਰ ਨੇ ਕਿਹਾ ਸੀ। ਉਹ 20,000 ਕਰੋੜ ਕਿੱਧਰ ਗਿਆ, ਦੱਸ ਦੇਣ।
ਦੱਸ ਦੇਣ, ਮੈਂ ਦੱਸ ਦਿੰਦਾ। ਨਹੀਂ ਤਾਂ ਪਹਿਲਾਂ ਜਾਂਦਾ ਸੀ ਅਕਾਲੀਆਂ ਦੇ ਤੇ ਬੀਜੇਪੀ ਦੀ ਜੇਬ 'ਚ, ਫਿਰ ਕਾਂਗਰਸੀਆਂ ਦੀ ਜੇਬ 'ਚ, ਹੁਣ ਜਾਂਦਾ ਇਹਨਾਂ ਦੀ ਜੇਬ 'ਚ। ਦੱਸ ਦੇਣ, ਨਹੀਂ ਤਾਂ ਉੱਥੇ 7 ਮੁੰਡੇ ਮਾਰੇ ਗਏ ਸੀ ਵਿਚਾਰੇ ਬੱਚੇ ਹਿੰਦੂ ਫੈਮਿਲੀਜ਼ ਦੇ ਸਮਾਣੇ। ਇੱਕ ਟਿੱਪਰ ਲੰਘ ਗਿਆ ਸੀ ਉੱਥੋਂ ਦੀ, ਉਹ ਨਜਾਇਜ਼ ਮਾਈਨਿੰਗ ਦਾ ਟਿੱਪਰ ਸੀ। ਉੱਥੇ ਸਾਰੀਆਂ ਪਾਰਟੀਆਂ ਵਾਲੇ ਆ ਗਏ। ਪਹਿਲਾਂ ਤਾਂ ਇਹਨਾਂ ਵਿਚਾਰਿਆਂ ਦੀ ਸੁਣ ਨਹੀਂ ਰਹੇ ਸੀ, ਅਸੀਂ ਬੈਠੇ ਰੌਲਾ ਪਾਇਆ, ਫਿਰ ਅਸੀਂ ਸੜਕ ਤੇ ਆਏ ਤਾਂ ਸਾਰੇ ਜਦੋਂ ਲੋਕ ਆ ਗਏ, ਮੀਡੀਆ ਤੁਸੀਂ ਆ ਗਏ, ਫਿਰ ਇਹ ਵੀ ਆ ਗਏ ਲੀਡਰ। ਇਹ ਬੈਠ ਕੇ ਅਸੀਂ, ਮੈਂ ਕਿਹਾ ਸੀ ਇਹਨਾਂ ਨੂੰ ਬਿਠਾ ਕੇ ਰੱਖਿਓ ਜੇ ਜਦੋਂ ਮੈਂ ਬੋਲਾਂ। ਉਦੋਂ ਮੈਂ ਪੁੱਛਿਆ ਉਹਨਾਂ ਨੂੰ ਸਾਰਿਆਂ ਨੂੰ, ਮੈਂ ਕਿਹਾ ਤੁਸੀਂ ਕਹਿ ਰਹੇ ਹੋ ਮਾੜਾ ਹੋਇਆ, ਇਹ ਕਿਉਂ ਹੋਇਆ? ਨਜਾਇਜ਼ ਟਿੱਪਰ ਕਰਕੇ, ਜਿਹੜਾ ਨਜਾਇਜ਼ ਮਾਈਨਿੰਗ ਵਾਲਾ ਹੈ, ਜਿਹਦੇ ਡਰਾਈਵਰ ਵੀ ਨਸ਼ੇ 'ਚ ਹੁੰਦੇ ਨੇ ਜਾਂ ਛੋਟੀ ਉਮਰ ਦੇ ਹੁੰਦੇ ਨੇ ਔਰ ਕਾਹਲੀ 'ਚ ਹੁੰਦੇ ਨੇ, ਕਿਉਂਕਿ ਉਹਨਾਂ ਨੂੰ 1000 ਰੁਪਏ ਐਕਸਟਰਾ ਦਿੱਤਾ ਜਾਂਦਾ ਔਰ ਨਜਾਇਜ਼ ਕੰਮ ਹੈ, ਕੋਈ ਕਰਦਾ ਨਹੀਂ। ਇਹਨੂੰ ਰੋਕਣ ਲਈ ਕੀ ਤੁਸੀਂ ਨਜਾਇਜ਼ ਮਾਈਨਿੰਗ ਬੰਦ ਕਰਵਾਉਂਗੇ? ਦੱਸੋ। ਰੇਤੇ ਨੂੰ ਮੁਫਤ ਕਰੋਗੇ? ਔਰ ਜਿੰਨਾ ਰੈਵਨਿਊ ਹੋਣਾ ਇਹ ਤੋਂ ਮੈਂ ਗਰੰਟੀ ਦਿੰਦਾ ਕਿ ਮਿਨੀਮਮ ਟੈਕਸ ਲਾ ਕੇ, ਜਿਹਦਾ ਲੋਕਾਂ ਨੂੰ ਪਤਾ ਵੀ ਨਹੀਂ ਲੱਗੂ, 5 ਗੁਣਾ ਹੋ ਜੂ ਰੈਵਨਿਊ। ਮੰਨੂਗੇ? ਸਾਰੀਆਂ ਪਾਰਟੀਆਂ ਵਾਲੇ ਬੈਠੇ, ਇੱਕ ਬੰਦਾ ਬੋਲਿਆ ਅੱਜ ਤੱਕ? ਅੱਜ ਜਿੰਨਾ ਦੀ ਤੁਸੀਂ ਨਾਂ ਲੈ ਰਹੇ ਆ, ਇਹ ਬੋਲੇ ਆ? ਜੇ ਬੋਲਣ ਤੇ ਇਹਨਾਂ ਨੂੰ ਕਹੋ ਜੀ ਆਪਦੀ ਪਾਰਟੀ ਵੱਲੋਂ ਅਖਵਾਓ। ਮੈਂ ਪਤਾ ਹੋ ਕੀ ਰਿਹਾ ਸ਼ੇਰਾ, ਇਹ ਬੰਦੇ ਕੀ ਕਹਿ ਰਹੇ ਨੇ, ਜਿਵੇਂ ਆਪਾਂ ਵੀ ਅੱਜ ਕਹਿ ਦਿੰਦੇ ਜੀ ਇਹਨਾਂ ਨੂੰ ਹਟਾਓ ਸਾਨੂੰ ਬਣਾਓ, ਲਾਹਨਤ ਹੈ ਜੀ ਗੱਲ ਤੇ।
ਬਈ ਮੈਂ
ਕੋਈ ਸਾਡਾ ਵੀ ਇਤਬਾਰ ਨਾ ਕਰੋ, ਮੁੱਦਿਆਂ ਦਾ ਇਤਬਾਰ ਕਰੋ ਕਿ ਮੁੱਦੇ ਕੀ ਨੇ। 35 ਤੋਂ 30 ਮੁੱਦੇ ਨੇ, ਮੈਂ ਤੁਹਾਨੂੰ ਲਿਖ ਕੇ ਕਹਿਣਾ, 30 ਤੋਂ 35 ਮੁੱਦੇ ਨੇ ਜਿਨ੍ਹਾਂ ਦੀ ਡਿਟੇਲ ਲਿਆਉਣੀ ਪਊਗੀ, ਉਹਨਾਂ ਦਾ ਰੋਡ ਮੈਪ ਤੈਅ ਕਰਨਾ ਪਊਗਾ, ਇੱਕ ਇੱਕ ਕਲੌਜ਼ ਦੱਸਣੀ ਪਊਗੀ ਲੋਕਾਂ ਨੂੰ ਜਾਂ ਪਬਲਿਕ ਡੋਮੇਨ 'ਚ ਲਿਆਉਣੀ ਪਊਗੀ। ਸਾਰੇ ਨਹੀਂ ਪੜ੍ਹ ਪਾਉਣਗੇ, ਪਰ ਜਿਹੜੇ ਤੁਹਾਡੇ ਵਰਗੇ ਸਮਝਦਾਰ ਨੇ ਪੜ੍ਹ ਲੈਣਗੇ। ਔਰ ਉਹਦਾ ਐਫੀਡੇਵਿਟ ਲੈਣਾ ਪਊਗਾ ਕਿ ਇਹ ਕਰੂੰਗੇ, ਔਰ ਉਹ ਕਦੋਂ ਕਦੋਂ ਹੋਊਗਾ, ਇਹ ਨਹੀਂ ਕਿ 5 ਸਾਲ, ਪਹਿਲੇ 6 ਮਹੀਨਿਆਂ 'ਚ ਕੀ, 9 ਮਹੀਨਿਆਂ 'ਚ ਕੀ, ਔਰ ਉਹ ਪਾਰਦਰਸ਼ੀ ਹੋਵੇ। ਜਿਵੇਂ ਆਪਾਂ ਪੀਸੀਏ ਮੰਗ ਰਹੇ ਹਾਂ, ਫੇਰ ਬਦਲੂਗਾ ਪੰਜਾਬ। ਵਰਨਾ 4.5 ਲੱਖ ਕਰੋੜ ਕਰਜ਼ਾ ਹੈ, 10 ਲੱਖ ਕਰੋੜ ਆਪਣੀ ਇਕਨੋਮੀ ਦਾ ਸਾਈਜ਼ ਹੈ, ਜਿਸ ਦਿਨ 5 ਟੱਪ ਗਿਆ ਆਪਾਂ ਨੂੰ ਕਰਜ਼ਾ ਵੀ ਨਹੀਂ ਮਿਲਣਾ, ਤਨਖਾਹਾਂ ਨਹੀਂ ਦੇ ਪਾਵਾਂਗੇ। ਇਹ ਕਲੀਅਰ ਕੱਟ ਹੈ।
ਜੀ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਬੜਾ ਮੁੱਦਾ ਜ਼ਰੂਰੀ ਹੈ SYL ਦਾ। ਕਹਿੰਦੇ ਹਰਿਆਣੇ ਨੇ ਤਾਂ ਆਪਣੀ ਬਣਾਈ ਹੋਈ ਹੈ, ਪੰਜਾਬ 'ਚ ਜਿਹੜੀ ਰਹਿੰਦੀ ਹੈ ਕਹਿੰਦੇ ਉਹ ਪੂਰੀ ਕੀਤੀ ਜਾਵੇ, ਪਾਣੀ ਜਿਹੜਾ SYL ਦਾ ਜਿਹੜਾ ਥਰੂ ਦੀ ਭੇਜਿਆ ਜਾਵੇ ਹਰਿਆਣੇ ਨੂੰ, ਕਹਿੰਦੇ ਪਾਣੀ ਬਹੁਤ ਘੱਟ ਹੈ ਹਰਿਆਣੇ ਕੋਲ। ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਨਾਲ ਪਹਿਲਾਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਇਹ ਕਹਿੰਦੇ ਕਿ ਸਾਡਾ ਸਟੈਂਡ ਸਪਸ਼ਟ ਹੈ, ਹੁਣ ਵੀ ਫਿਰ ਮੀਟਿੰਗ ਹੋਈ, ਇਹਨਾਂ ਨੇ ਫਿਰ ਕਿਹਾ ਕਿ ਸਾਡਾ ਸਟੈਂਡ ਸਪਸ਼ਟ ਹੈ, ਅਸੀਂ ਪਾਣੀ ਨਹੀਂ ਦੇਣਾ, ਨਾ ਹੀ ਅਸੀਂ SYL ਬਣਾਉਣ ਦੇਣੀ ਹੈ, ਨਾ ਹੀ ਅਸੀਂ ਪਾਣੀ ਭੇਜਣਾ। ਤੁਹਾਨੂੰ ਲੱਗਦਾ ਕਿ ਵੀ ਜੇ ਇਹ ਸਾਰਾ ਕੁਝ ਹੁੰਦਾ ਤੇ SYL ਦੇ ਥਰੂ ਪਾਣੀ ਚੱਲ ਜਾਏਗਾ ਜਾਂ ਆਲਰੇਡੀ ਜਾ ਰਿਹਾ?
ਤੁਸੀਂ ਉਸ ਦਿਨ ਦੀ ਕਾਨਫਰੰਸ ਸੁਣੀ, ਕਾਨਫਰੰਸ ਨਹੀਂ, ਜੋ ਮੀਡੀਆ ਨੂੰ ਸੰਬੋਧਨ ਕੀਤਾ ਮੁੱਖ ਮੰਤਰੀ ਜੀ ਨੇ, ਸੁਣਿਆ ਸੀ ਨਾ?
ਜੀ।
ਖੈਰ ਮੈਂ ਉਹਨਾਂ ਦੀ ਅਵਸਥਾ ਤੇ ਨਹੀਂ ਜਾਊਂਗਾ ਕੀ ਸੀਗਾ, ਕੀ ਬੋਲਿਆ ਸੀ ਉਹਨਾਂ ਨੇ। ਦੇਖੋ ਜੀ, ਸਾਨੂੰ 23 MAF ਪਾਣੀ ਮਿਲ ਜਾਣਾ ਚਨਾਬ ਚੋਂ, ਜੇਲਮ ਤਾਂ ਨਹੀਂ ਆਂਹਦੇ ਮਿਲੂਗਾ, ਸਿੰਧੂ ਵੀ ਨਹੀਂ ਮਿਲੂਗਾ, ਚਨਾਬ ਚੋਂ ਮਿਲ ਜੂਗਾ। ਚਨਾਬ ਮਤਲਬ 23 MF ਦਾ ਟੋਟਲ ਦਰਿਆ, ਉਹ ਸਾਰਾ ਹੀ ਆ ਜੂਗਾ। ਤੇ ਉਦੋਂ ਬਾਅਦ ਅਸੀਂ ਨਹਿਰਾਂ ਕੱਢ ਦਿਆਂਗੇ, ਸਾਨੂੰ ਵੀ ਲੱਗੂਗਾ, ਅੱਗੇ ਵੀ ਚਲੀਆਂ ਜਾਣ। ਇਹਦਾ ਮਤਲਬ ਕੀ ਹੈ, ਸਮਝ ਗਏ ਹੋ ਨਾ? ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਚਨਾਬ ਲਿਆ ਰਹੇ ਆ ਇੱਧਰ, ਇਹ ਸਾਰੇ ਦਰਿਆ ਤਿੱਬਤ ਤੋਂ ਜਾਂਦੇ ਨੇ। ਜਿਹੜਾ ਚਨਾਬ ਤੇ ਜੇਲਮ ਹੈਗੇ 23 MF ਦੇ, ਤੇ ਸਿੰਧੂ ਦਰਿਆ ਹੈਗਾ 80 MAF ਦਾ। ਜਿਹੜਾ ਇਹ ਰਾਵੀ ਕਹਿ ਰਹੇ ਸੀ, ਇਹਨਾਂ ਨੂੰ ਪਤਾ ਨਹੀਂ, ਮੁੱਖ ਮੰਤਰੀ ਸਾਹਿਬ ਭੁੱਲ ਜਾਂਦੇ ਖਾਧੀ ਪੀਤੀ ਚ। ਰਾਵੀ ਆਲਰੇਡੀ ਸਾਡੇ ਵੱਲ ਹੈ, ਜਿਹੜਾ 6 MF ਦਾ ਹੈ, ਬਹੁਤ ਥੋੜਾ ਜਿਹਾ ਉਹਦਾ। ਯਾਰ ਇਹ ਤੋਂ ਬੰਦ ਕਰਾ ਖਾਂ। 6 MF ਹੀ ਆ ਉਹਦਾ ਸਿਰਫ। 6 MAF ਪਾਣੀ ਆਲਰੇਡੀ ਸਾਡੇ ਵੱਲ ਆ ਰਿਹਾ। ਤੇ ਜਿਹੜਾ ਉਦੋਂ ਨਹਿਰੂ ਨੇ ਬਕਵਾਸ ਕੰਮ ਕੀਤਾ ਸੀ ਕਿ ਸਿਰਫ 32 MAF ਇੱਧਰ ਆਇਆ ਸੀ, 130 MAF Pakistan ਚਲਿਆ ਗਿਆ ਸੀ, ਕਿਉਂਕਿ ਸਾਡੇ ਦਰਿਆ ਛੋਟੇ ਸੀ, 12 ਤੇ 13 MF ਦੇ ਆ ਸਤਲੁਜ ਤੇ ਬਿਆਸ ਵੀ। ਆਂਦੇ ਜੀ ਇੱਕ ਨਹਿਰ ਲਿਆਵਾਂਗੇ ਇੱਧਰ। ਪਹਿਲੀ ਗੱਲ ਤਾਂ ਦਰਿਆ ਸਾਰੇ ਦਾ ਸਾਰਾ 23 MF ਦਾ ਦਰਿਆ ਨਹਿਰ ਨਾਲ ਨਹੀਂ ਆ ਸਕਦਾ। ਓਏ ਹੁਣ ਤੱਕ ਤਾਂ ਤੁਹਾਡਾ ਹਿੰਦੁਸਤਾਨ ਸਾਰਾ ਲੱਗ ਕੇ, ਫੋਰਸ ਲੱਗ ਕੇ 3 MAF extra ਮਿਲਣਾ ਸੀ ਪੰਜਾਬ ਨੂੰ ਉਸ ਸੰਧੀ ਮੁਤਾਬਕ, ਉਹ ਤਾਂ ਲੈ ਨਹੀਂ ਪਾਏ। ਤੁਸੀਂ ਅਜੇ ਆਨੇ 23 MF ਲੈ ਆਉਂਗੇ। ਪਤਾ ਹੈ ਇਹਨਾਂ ਨੂੰ ਨਹਿਰ ਕਿੱਥੋਂ ਆਊਗੀ? ਹੋ ਹੀ ਨਹੀਂ ਸਕਦਾ। ਤੇ ਜੇ ਪਾਕਿਸਤਾਨ ਜਮਾਂ ਨਾ ਬੋਲੇ, ਵਰਲਡ ਬੈਂਕ ਕਹਿ ਦੇ ਕਰ ਲੋ, ਜਦ ਕਿ ਅਮਰੀਕਾ ਨੇ ਉਸ ਸੰਧੀ ਨੂੰ ਆਪਦੀ ਸੁਰੱਖਿਆ ਨਾਲ ਜੋੜਿਆ ਹੋਇਆ ਹੈ। ਅਮਰੀਕਾ ਵੀ ਕਹਿ ਦੇ, ਚਾਈਨਾ ਵੀ ਕਹਿ ਦੇ ਕਰ ਲੋ, ਫੇਰ ਵੀ 25 ਤੋਂ 30 ਸਾਲ ਨਹੀਂ ਕਰ ਸਕਦੇ। ਇਹ ਆਂਦੇ ਅਸੀਂ ਨਹਿਰ ਬਣਾ ਦੇਵਾਂਗੇ। ਗੱਲ ਕੀ ਹੈ, ਜਿਹੜੀ ਤੁਸੀਂ ਗੱਲ ਪਹਿਲਾਂ ਕਹੀ, ਜਿਹੜੀ ਗੱਲ ਉਹਦੇ ਚ ਲੁਕਵੀਂ ਸੀ ਕਿ ਨਹਿਰਾਂ ਬਣਾ ਦੇਵਾਂਗੇ, ਅੱਗੇ ਜਾਣਗੇ, ਪੰਜਾਬ ਨੂੰ ਤਾਂ ਵਾਧੂ ਹੈ। ਇਹਨਾਂ ਨੂੰ ਪਤਾ ਨਹੀਂ ਪੰਜਾਬ ਨੂੰ 40 MAF ਬਲਕਿ 41 MAF total ਚਾਹੀਦਾ ਹੈ। ਤੇ 7 ਤੋਂ 8 ਸਾਡੇ ਕੋਲੇ ਹੈ, ਜੇ 23 ਵੀ ਆ ਗਿਆ ਫਿਰ ਵੀ ਘੱਟ ਹੈ। ਤਾਂ ਅਸੀਂ ਹਰ ਜ਼ਮੀਨ ਦੇ ਹਰ ਕਿੱਲੇ ਨੂੰ ਜਾਂ ਮਰਲੇ ਨੂੰ ਨਹਿਰੀ ਪਾਣੀ ਪਹੁੰਚਾ ਪਾਵਾਂਗੇ। ਇੰਨਾ ਰਿਕੁਆਇਰਡ ਹੈ ਸਾਡਾ। ਇਹ ਇਹਨਾਂ ਨੂੰ ਪਤਾ ਹੈ ਨਹੀਂ, ਆ ਕੇ ਬਿਆਨ ਦੇ ਦਿੰਦੇ ਨੇ, ਫਿਰ ਚੀਫ ਸੈਕਟਰੀ ਵੱਲ ਝਾਕੀ ਜਾਂਦੇ ਸੀ। ਪ੍ਰੋਬਲਮ ਆ ਹੈ ਸਾਡੀ, ਅਸੀਂ ਨਾਰੇ ਸੁਣ ਲੈਨੇ ਆ, ਆ ਮੇਰੇ ਨਾਲ ਦਾ ਇੱਧਰ ਹੈ ਤਾਂ ਮੈਂ ਇੱਧਰ ਹੈ, ਇਹ ਹਿੰਦੂ ਹੈ ਤਾਂ ਮੈਂ ਸਿੱਖ ਹੈ, ਇਹ ਜੱਟ ਹੈ ਤਾਂ ਮੈਂ ਦਲਿਤ ਹੈ, ਇਹ ਬ੍ਰਾਹਮਣ ਹੈ ਤਾਂ ਮੈਂ ਸ਼ੂਦਰ ਹੈ, ਜਾਂ ਇਹਨੇ ਮੇਰਾ ਥਾਣੇਦਾਰ ਦਾ ਕੰਮ ਕੀਤਾ, ਇਹਨੇ ਮੇਰਾ ਇਹਦਾ ਕੀਤਾ, ਦੂਜੀ ਪਾਰਟੀ ਦਾ, ਮੈਂ ਇੱਧਰਲੀ ਪਾਰਟੀ ਦਾ। ਸੱਤਿਆਨਾਸ਼ ਕਰਤਾ ਇਹਨਾਂ ਨੇ ਪੰਜਾਬ ਦਾ। ਕੋਈ ਇਹ bhagwantman, ਅਮਰਿੰਦਰ ਤੇ ਬਾਦਲ ਦੋਸ਼ੀ ਨਹੀਂ, ਸਾਡੇ ਲੋਕ ਦੋਸ਼ੀ ਨੇ, ਜਿਹਦੇ ਚ ਮੈਂ ਵੀ ਹਾਂ, ਤੁਸੀਂ ਵੀ ਹੋ। ਕਦੇ ਇਹਨਾਂ ਨੇ ਮੁੱਦਿਆਂ ਦੀ ਪੋਲਿਟਿਕਸ ਕੀਤੀ ਹੈ? ਜਦੋਂ ਇਹ ਪੱਗਾਂ ਦਾ ਰੰਗ ਬਦਲ ਲੈਂਦੇ ਨੇ, ਜਦੋਂ ਇਹ ਪਾਰਟੀਆਂ ਬਦਲਦੇ ਨੇ, ਇਹਨਾਂ ਨੂੰ ਪੁੱਛੋ ਜੇ ਕਿਹੜੇ ਮੁੱਦੇ ਤੇ ਬਦਲੀਆਂ? ਲੁੱਟਣ ਵਾਲੇ ਮੁੱਦੇ ਤੇ, ਕਿ ਹੁਣ ਸਾਨੂੰ ਇੱਧਰ ਲੁੱਟਣ ਦਾ ਮੌਕਾ ਨਹੀਂ ਮਿਲਿਆ, ਮੈਂ ਉੱਧਰ ਹੋ ਜਾਂ।
ਜਿਸ ਦਿਨ ਲੋਕ ਸੁਧਰ ਗਏ, ਡਿਮਾਂਡ ਕਰਨ ਲੱਗ ਗਏ, ਸਪਲਾਈ ਸਹੀ ਹੋ ਜੂਗੀ। ਆ ਕੈਨੇਡਾ ਤੇ ਅਮਰੀਕਾ, ਇਹਨਾਂ ਦੇ ਪੋਲੀਟੀਸ਼ੀਅਨਾਂ ਨੇ ਸਹੀ ਕੀਤੇ, ਲੋਕਾਂ ਨੇ ਸਹੀ ਕੀਤੇ ਆ। ਲੋਕ ਡਿਮਾਂਡ ਕਰਦੇ ਨੇ, ਹੋ ਜਾਂਦਾ। ਸਾਡੀ ਪ੍ਰੋਬਲਮ ਹੈ, ਅਸੀਂ ਮੁੱਦਿਆਂ ਤੇ ਨਹੀਂ ਜਾ ਰਹੇ। ਮੈਂ ਤੁਹਾਨੂੰ ਸੀਰੀਅਸਲੀ ਆਹਨਾ, 4 ਸਾਲ ਪੰਜਾਬ ਐਂ ਚੱਲਦਾ ਰਿਹਾ, ਤੁਸੀਂ ਬਰਬਾਦ ਹੋ, ਤੁਹਾਡੀ ਡੈਮੋਗ੍ਰਾਫੀ ਗਈ, ਤੁਸੀਂ ਫਾਈਨੈਂਸ਼ੀਅਲੀ ਬਰਬਾਦ ਹੋ ਚੁੱਕੇ ਹੋ, ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ ਹੋਰ ਸਾਲ ਬਾਅਦ, ਕਿਉਂਕਿ ਤੁਸੀਂ 5 ਲੱਖ ਕਰੋੜ ਦੀ ਜਿਹੜਾ ਇਕਨੋਮੀ ਸਾਈਜ਼ 10 ਲੱਖ ਕਰੋੜ ਅੱਗੇ ਲੰਘ ਜੂਗੇ, ਤੁਹਾਨੂੰ ਕਰਜ਼ਾ ਨਹੀਂ ਮਿਲੂਗਾ। ਕਦੇ ਸੁਣਿਆ ਪੰਜਾਬ ਸਰਕਾਰ ਨੂੰ 18% ਤੇ ਵਿਆਜ ਤੇ ਪੈਸਾ ਮਿਲੇ? ਆ ਪਿਛਲੀ ਵਾਰੀ ਇਹਨਾਂ ਦਾ ਫਾਈਨਾਂਸ ਮਿਨਿਸਟਰ ਖੁਸ਼ ਹੋ ਰਿਹਾ ਹੈ, ਪ੍ਰੈਸ ਕਾਨਫਰੰਸ 'ਚ ਦੱਸ ਰਿਹਾ ਸਾਨੂੰ 8000 ਕਰੋੜ ਮਿਲ ਗਿਆ। ਉਹ ਲਾਹਨਤ ਹੈ ਯਾਰ, ਕਰਜ਼ਾ ਲੈ ਕੇ ਵੀ ਕੋਈ ਦੱਸਦਾ ਹੁੰਦਾ, ਆਪਣੇ ਪਿੰਡਾਂ 'ਚ ਨਹੀਂ ਦੱਸਦੇ। ਇਹ ਫਾਈਨਾਂਸ ਮਿਨਿਸਟਰ ਪ੍ਰੈਸ ਕਾਨਫਰੰਸ ਕਰ ਰਿਹਾ, ਇਹ ਪ੍ਰਾਪਤੀ ਹੈ। ਸਾਡਾ ਕਮਾਈ ਦਾ ਤੀਜਾ ਹਿੱਸਾ ਸਿਰਫ ਵਿਆਜ 'ਚ ਜਾ ਰਿਹਾ ਹੈ। ਆਪਾਂ ਕਿੱਧਰ ਗਏ ਆ? ਪਹਿਲੇ ਨੰਬਰ ਦੀ ਸਟੇਟ ਅਖੀਰ ਤੇ ਆ ਗਈ। ਕਿਹੜੀ ਜ਼ਬਾਨ ਤੁਹਾਡੀ ਦਾ ਕੀ ਯਾਰ? ਮਹਾਰਾਸ਼ਟਰ 'ਚ ਵੇਖਿਆ, ਹਿੰਦੀ ਬੋਲਣ ਵਾਲੇ ਨੂੰ ਕੁੱਟੀ ਜਾਂਦੇ ਆ। ਮੈਂ ਨਹੀਂ ਕਹਿ ਰਿਹਾ ਕੁੱਟੋ, ਪਰ ਇੱਥੇ ਪੰਜਾਬੀ ਦਾ ਕੀ ਹਾਲ ਹੈ? ਜਵਾਕ ਕਿੱਥੇ ਲਾਏ ਸਾਰਿਆਂ ਨੇ? ਇੱਕ ਬਾਹਰਲਾ ਬੰਦਾ ਪਿੰਡ 'ਚ ਆ ਜਾਏ, ਸਾਰਾ ਪਿੰਡ ਪਤੰਦਰ ਹਿੰਦੀ ਬੋਲੀ ਜਾਊ ਉਹਦੇ ਨਾਲ। ਉਹ ਕਿੱਧਰ ਕੋ ਚੱਕਾ ਮੂੰਹ ਚੱਕ ਲੈ ਦੱਸ। ਓਏ ਆਪਦੀ ਲੈਂਗੁਏਜ ਬੋਲ ਲਓ ਯਾਰ, ਆਪਦੀ ਇੱਜ਼ਤ ਆਪਦੇ ਹੱਥ ਹੈ। ਇੱਕ ਸਰਪੰਚ ਦੀ ਪਾਵਰ ਐਸਡੀਐਮ ਤੋਂ ਜ਼ਿਆਦਾ ਹੁੰਦੀ ਹੈ ਤੇ ਸਾਡੇ ਪੰਚਾਇਤ ਸੈਕਟਰੀ ਭਜਾਈ ਫਿਰਦਾ। ਸਿਰਫ ਇੰਨੀ ਗੱਲ ਕਿ ਨਾਲ ਦੂਜੇ ਲੱਗਦੇ ਆ, ਉਹ ਤੋਂ ਇੱਕ ਅੱਧਾ ਸਾਈਨ ਉਹ ਗਲਤ ਕਰਾ ਲੈਂਦਾ, ਉਹ ਕੋਈ ਗ੍ਰਾਂਟ ਕੁਝ ਹੁੰਦਾ ਲੈ ਵੀ ਆਹ ਚੱਲ ਆਹ ਜਿਹੜੀ ਟੋਲ ਲੈ ਇਹ ਆਹ ਮੰਗਾ ਲਾ, ਬਜਟ ਇੰਨੇ ਦਾ, ਉਸ ਤੋਂ ਬਾਅਦ ਉਹ ਕਾਣਾ ਹੋ ਜਾਂਦਾ, ਚੱਲ ਵੀ ਫਿਰ ਕਰਪਸ਼ਨ। 40 ਲੱਖ ਰੁਪਈਆ ਪੰਚਾਇਤੀ ਇਲੈਕਸ਼ਨਾਂ ਤੇ ਲਾ ਕੇ ਉਹ ਸਰਪੰਚ ਪਿੰਡ ਦੀ ਸੇਵਾ ਕਰੂ, ਗ੍ਰਾਂਟ ਹੀ ਖਾਊ, ਤੇ 7 ਕਰੋੜ ਐਮਐਲਏ ਲਾਊ, ਉਹ ਤੁਹਾਡੀ ਸੇਵਾ ਕਰੂਗਾ, 70 ਕਰੋੜ ਬਣਾਊਗਾ। ਤੇ ਅਸੀਂ ਲੈਨੇ ਆ ਕਿਤੇ ਦਾਰੂ ਦੀ ਪੇਟੀ ਦੇ ਜਾਂ ਆ ਸਾਨੂੰ ਕਾਰ ਭੇਜ ਦੇ, ਆ ਪੈਸੇ ਦੇ ਦੇ ਵੰਡਣੇ ਆ, ਤੇ ਫਿਰ ਉਹ ਕੀ ਕਰੂਗਾ? ਕਿਤੇ ਕੌਣ ਆ ਉਹਨੂੰ ਕਿ ਭਾਈ ਆ ਮੁੱਦਿਆਂ ਤੇ ਅਸੀਂ ਵੋਟ ਪਾਵਾਂਗੇ, ਤੂੰ ਸਾਡੇ ਵਿਆਹ ਤੇ ਨਾ ਆਈ, ਜੇ ਆਏਗਾ ਤਾਂ 10 ਰੁਪਏ ਸ਼ਗਨ ਦੇਈ। ਕਿੰਨੀ ਤਨਖਾਹ ਹੁੰਦੀ ਹੈ ਐਮਐਲਏ ਦੀ? ਕਿਤੇ ਪੁੱਛ ਲਿਓ ਜੇ ਇਹਨਾਂ ਤੋਂ। 1.25 ਲੱਖ ਰੁਪਈਆ, 1.25 ਲੱਖ 'ਚ ਕੀ ਗੰਜੀ ਨਹਾਊ ਤੇ ਕੀ ਨਿਚੋੜੂ, ਤੇ ਸ਼ਗਨ ਕਿੰਨਾ ਦੇਣਾ ਪੈਂਦਾ, ਭੋਗ ਤੇ ਮੱਥਾ ਕਿੰਨੇ ਦਾ ਟੇਕਣਾ ਪੈਂਦਾ, ਫਿਰ ਉਹ ਕੀ ਕਰੂਗਾ? ਅੱਜ ਉਹ ਹੁਣ ਵਾਲੇ ਕਰ ਰਹੇ ਨੇ, ਜਿੰਨੇ ਤੁਹਾਡੇ ਮੰਡੀ ਵਾਲੇ ਫਲਾਨੇ ਜਿੰਨੇ ਲੁਟੇਰੇ ਨੇ, ਆ ਹੁਣ ਵਾਲੇ ਐਮਐਲਏ ਨਾਲ ਲਾਗੇ, ਪਹਿਲਾਂ ਕਾਂਗਰਸੀਆਂ ਨਾਲ ਸੀ, ਉਦੋਂ ਪਹਿਲਾਂ ਅਕਾਲੀਆਂ ਤੇ ਬੀਜੇਪੀ ਵਾਲਿਆਂ ਨਾਲ ਸੀ। ਸਾਨੂੰ ਮੂਲ ਤੋਂ ਸੁਧਾਰ ਕਰਨਾ ਪਊਗਾ। ਬੰਦੇ ਬਦਲਣਾ ਅਹਿਮ ਨਹੀਂ, ਬੰਦੇ ਕਿਹੜੀਆਂ ਸ਼ਰਤਾਂ ਤੇ ਬਦਲੇ ਜਾਣ, ਕਿਹੜੇ ਮੁੱਦਿਆਂ ਨਾਲ ਲਿਆਂਦੇ ਜਾਣ, ਉਹ ਅਹਿਮ ਹੈ। ਜਿਸ ਦਿਨ ਉਹ ਕਰ ਲਿਆ, ਮੈਂ ਤੁਹਾਨੂੰ ਲਿਖ ਕੇ ਦਿੰਨਾ ਸ਼ਰਾ, ਆਪਾਂ ਪੰਜਾਬ ਬਦਲ ਦਿਆਂਗੇ। ਔਰ ਅਗਲੀਆਂ ਗੱਲਾਂ ਬਾਅਦ ਚ ਕਰਿਓ, ਜੇ ਪੰਜਾਬ ਗਿਆ, ਪੰਜਾਬ ਬਚਾ ਲਈਏ, ਫਿਰ ਅਗਲੀ ਗੱਲ ਕਰ ਲਾਂਗੇ।
ਬਹੁਤ ਸ਼ੁਕਰੀਆ। ਤਾਂ ਅਮਿਤੋਜ ਮਾਨ ਬਈ ਸਾਡੇ ਨਾਲ ਸੀਗੇ। ਤਾਂ ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਲੋਕਾਂ ਨੂੰ ਵੀ ਸਵਾਲ ਕੀਤੇ ਨੇ ਕਿ ਵੀ ਅਸੀਂ ਖੁਦ ਲੋਕ ਜ਼ਿੰਮੇਵਾਰ ਆ, ਕੋਈ ਐਮਐਲਏ ਕੋਈ ਮੰਤਰੀ ਜ਼ਿੰਮੇਵਾਰ ਨਹੀਂ ਹੈਗੇ, ਸਰਕਾਰਾਂ ਜ਼ਿੰਮੇਵਾਰ ਨਹੀਂ ਹੈਗੀਆਂ। ਅਸੀਂ ਚੁਣਦੇ ਆ, ਅਸੀਂ ਬੰਦਾ ਸਹੀ ਨਹੀਂ ਚੁਣਦੇ। ਸਾਡੇ ਕੋਲ ਬਹੁਤ ਵੱਡੀ ਤਾਕਤ ਹੈ, ਪਰ ਅਸੀਂ ਇਸ ਤਾਕਤ ਦਾ ਇਸਤੇਮਾਲ ਕਿਵੇਂ ਕਰਨਾ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਇਹ ਵੀ ਦੇਖਣਾ ਹੋਏਗਾ। ਕੈਮਰੇ ਸਹਿਯੋਗ ਦੇਸੀ ਨੀਰਜ, ਧੰਨਵਾਦ।